ਕਈ ਵਾਰੀ ਕੀ ਹੁੰਦਾ ਹੈ ਕਿ ਕਿਸੇ ਇਨਸਾਨ ਨੂੰ ਮਿਲ ਕੇ ਜਾਂ ਦੇਖ ਕੇ ਸਾਨੂੰ ਬਹੁਤ ਵਧੀਆ ਫੀਲ ਹੁੰਦਾ ਹੈ, ਬੇਸ਼ੱਕ ਅਸੀਂ ਉਹਦੇ ਨਾਲ ਕੋਈ ਗੱਲ ਵੀ ਨਾ ਕੀਤੀ ਹੋਵੇ, ਬਸ ਚੁੱਪਚਾਪ ਮਿਲੇ ਤੇ ਬਹੁਤ ਹੀ ਵਧੀਆ ਫੀਲ ਹੁੰਦਾ ਹੈ। ਇਸ ਦੇ ਉਲਟ ਕਈ ਵਾਰੀ ਸਾਨੂੰ ਕਿਸੇ ਨੂੰ ਮਿਲ ਕੇ ਇੱਕ ਬੇਚੈਨੀ ਜਾਂ ਘਬਰਾਹਟ ਮਹਿਸੂਸ ਹੁੰਦੀ ਆ ਤੇ ਆਪਣੇ ਆਪ ਨੂੰ ਥਕਾਵਟ ਅਤੇ ਲੋ ਐਨਰਜੀ ਅਸੀਂ ਫੀਲ ਕਰਦੇ ਹਾਂ। ਅਜਿਹਾ ਕਿਉਂ ਹੁੰਦਾ ਹੈ? ਇਹ AURA ਕਰਕੇ ਹੁੰਦਾ ਹੈ। ਹੁਣ AURA ਕੀ ਹੁੰਦਾ ਹੈ? ਆਓ ਆਪਾਂ ਇਸ ਵੀਡੀਓ ਦੇ ਵਿੱਚ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। AURA ਇੱਕ ਐਨਰਜੀ ਫੀਲਡ ਹੁੰਦਾ ਜੋ ਤੁਹਾਡੇ ਅਰਾਊਂਡ ਬਣਦਾ ਹੈ। ਸਿੰਪਲ ਭਾਸ਼ਾ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇੱਕ ਊਰਜਾ ਹੈ ਜੋ ਤੁਹਾਡੇ ਆਲੇ ਦੁਆਲੇ ਬਣਦੀ ਹੈ। ਇਹ ਹਰੇਕ ਵਿਅਕਤੀ ਦਾ ਆਪਣਾ ਇੱਕ ਅਲੱਗ AURA ਹੁੰਦਾ ਹੈ, ਚਾਹੇ ਕੋਈ ਜਾਨਵਰ ਹੈ, ਚਾਹੇ ਕੋਈ ਵਸਤੂ ਹੈ, ਚੀਜ਼ ਹੈ, ਹਰ ਇੱਕ ਦਾ ਆਪਣਾ ਇੱਕ AURA ਹੁੰਦਾ ਹੈ। ਤੇ ਕੁਝ ਵਿਅਕਤੀਆਂ ਦਾ ਜਿਹੜਾ AURA ਹੈ ਉਹ ਬਹੁਤ ਨੈਗੇਟਿਵ ਹੁੰਦਾ ਹੈ ਤੇ ਕਈਆਂ ਦਾ ਪੋਜ਼ਿਟਿਵ, ਪ੍ਰਭਾਵਸ਼ਾਲੀ ਜਾਂ ਵੀਕ। ਸਾਡੇ ਮਨ ਦੇ ਅੰਦਰ ਚੱਲ ਰਹੇ ਵਿਚਾਰਾਂ ਤੋਂ ਹੀ ਸਾਡਾ ਜਿਹੜਾ AURA ਹੈ ਉਹ ਬਣਦਾ। ਜਿਵੇਂ ਦੀ ਸਾਡੀ ਸੋਚ ਹੈ, ਅਸੀਂ ਕੀ ਸੋਚ ਰਹੇ ਹਾਂ, ਕਿੱਦਾਂ ਦੇ ਸਾਡੇ ਵਿਚਾਰ ਨੇ, ਉਵੇਂ ਦਾ ਹੀ ਸਾਡਾ ਜਿਹੜਾ AURA ਹੈ ਉਹ ਹੁੰਦਾ ਹੈ। ਜਾਣੀ ਕਿ ਆਪਾਂ ਕਹਿ ਲਓ ਕਿ ਸਾਡੇ ਅੰਦਰਲੇ ਵਿਚਾਰਾਂ ਤੋਂ ਸਾਡਾ AURA ਹੈ ਜਿਹੜਾ ਉਹ ਪ੍ਰਭਾਵਿਤ ਹੁੰਦਾ। ਜਿਵੇਂ ਕੋਈ ਵਿਅਕਤੀ ਜੋ ਮਨ ਵਿੱਚ ਬਹੁਤ ਜੈਲਸੀ ਰੱਖਦਾ ਹੈ, ਖਾਰ ਰੱਖਦਾ ਹੈ, ਨੈਗੇਟਿਵਿਟੀ ਰੱਖਦਾ ਹੈ, ਬੁਰੇ ਖਿਆਲ ਲੋਕਾਂ ਬਾਰੇ ਸੋਚਦਾ ਹੈ, ਤਾਂ ਉਸ ਵਿਅਕਤੀ ਦਾ ਜਿਹੜਾ AURA ਹੋਏਗਾ ਉਹ ਨੈਗੇਟਿਵ ਹੋਏਗਾ। ਤੇ ਅਜਿਹੇ ਬੰਦੇ ਕੋਲ ਬੈਠ ਜਦੋਂ ਵੀ ਤੁਸੀਂ, ਚਾਹੇ ਤੁਸੀਂ ਉਹਨੂੰ ਜਾਣਦੇ ਨਹੀਂ ਹੈਗੇ, ਤੁਸੀਂ ਇਹ ਨੋਟਿਸ ਕਰਿਓ, ਜਦੋਂ ਅਸੀਂ ਇੱਦਾਂ ਦੇ ਬੰਦਿਆਂ ਕੋਲ ਜਾਂਦੇ ਹਾਂ ਜਿਨ੍ਹਾਂ ਦਾ AURA negative ਹੁੰਦਾ, ਚਾਹੇ ਅਸੀਂ ਉਹਨਾਂ ਨਾਲ ਗੱਲ ਕਰੀਏ ਜਾਂ ਨਾ ਕਰੀਏ, ਫਿਰ ਵੀ ਸਾਨੂੰ ਇੱਕ ਵਾਈਬ ਆਉਂਦੀ ਆ, ਨੈਗੇਟਿਵ ਵਾਈਬ ਆਉਂਦੀ ਹੈ, ਸਾਨੂੰ ਬੇਚੈਨੀ ਮਹਿਸੂਸ ਹੋਣ ਲੱਗ ਜਾਂਦੀ ਹੈ ਇੱਦਾਂ ਦੇ ਵਿਅਕਤੀ ਕੋਲ ਬੈਠ ਕੇ। ਤੇ ਉਹ ਸਾਰਾ ਜਿਹੜਾ ਅਸਰ ਹੈ ਉਹਦੇ ਔਰੇ ਕਰਕੇ ਹੁੰਦਾ ਹੈ। ਔਰ AURA ਪ੍ਰਭਾਵਿਤ ਹੁੰਦਾ ਹੈ ਵਿਅਕਤੀ ਦੇ ਖਿਆਲਾਂ ਤੋਂ ਔਰ ਉਸਦੇ ਵਿਚਾਰਾਂ ਤੋਂ। ਕੁਝ ਲੋਕ ਬਹੁਤ ਹੀ ਪੋਜ਼ਿਟਿਵ ਔਰੇ ਵਾਲੇ ਹੁੰਦੇ ਨੇ, ਜਿਨ੍ਹਾਂ ਦੇ ਕੋਲ ਬੈਠ ਕੇ, ਜਿਨ੍ਹਾਂ ਦੀਆਂ ਗੱਲਾਂ ਸੁਣ ਕੇ, ਚਾਹੇ ਉਹ ਗੱਲ ਨਾ ਵੀ ਕਰਨ, ਸਾਨੂੰ ਪਹਿਲਾਂ ਜਦੋਂ ਅਸੀਂ ਉਹਨਾਂ ਨੂੰ ਦੇਖਦੇ ਹਾਂ ਉਦੋਂ ਹੀ ਸਾਨੂੰ ਬੜਾ ਚੰਗਾ ਲੱਗਦਾ ਹੈ ਤੇ ਸਾਡੇ ਤੇ ਇੱਕ ਪੋਜ਼ਿਟਿਵ ਪ੍ਰਭਾਵ ਹੈ ਜਿਹੜਾ ਉਹਨਾਂ ਦਾ ਪੈਂਦਾ। ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅਜਿਹੇ ਬੰਦੇ ਦੇ ਕੋਲ ਬੈਠੇ ਰਹੀਏ ਜਾਂ ਲਗਾਤਾਰ ਇਸ ਨੂੰ ਦੇਖਦੇ ਰਹੀਏ। ਤੁਸੀਂ ਨੋਟਿਸ ਕੀਤਾ ਹੋਣਾ, ਜਿੱਦਾਂ ਆਪਣੇ ਕਿਸੇ ਮਹਾਂਪੁਰਖ ਦੀ ਕੋਈ ਤਸਵੀਰ ਹੈ ਜਾਂ ਆਪਣੇ ਗੁਰੂਆਂ ਦੀਆਂ ਤਸਵੀਰਾਂ ਹੁੰਦੀਆਂ ਨੇ, ਉਹ ਕਿੰਨੀ ਪੋਜ਼ਿਟਿਵ ਵਾਈਬ ਸਾਨੂੰ ਦਿੰਦੀਆਂ ਨੇ। ਨੈਗੇਟਿਵ ਔਰੇ ਵਾਲੇ ਵਿਅਕਤੀਆਂ ਦੇ ਜਿਹੜੇ ਰਿਲੇਸ਼ਨ ਹੁੰਦੇ ਨੇ ਉਹ ਜ਼ਿਆਦਾ ਵਧੀਆ ਨਹੀਂ ਰਹਿੰਦੇ ਹੈਗੇ, ਔਰ ਜਿਹੜੇ ਪੋਜ਼ਿਟਿਵ ਔਰੇ ਵਾਲੇ ਬੰਦੇ ਹੁੰਦੇ ਨੇ ਉਹਨਾਂ ਦੇ ਜਿਹੜੇ ਰਿਲੇਸ਼ਨ ਨੇ ਕਿਸੇ ਨਾਲ ਵੀ ਹੋਣ ਚਾਹੇ, ਉਹ ਜ਼ਿਆਦਾ ਵਧੀਆ ਰਹਿੰਦੇ ਨੇ। ਆਪਾਂ ਆਪਣੇ ਔਰੇ ਨੂੰ ਪੋਜ਼ਿਟਿਵ ਕਿਵੇਂ ਬਣਾ ਸਕਦੇ ਹਾਂ? ਸਭ ਤੋਂ ਪਹਿਲਾਂ ਇਹ ਕਿ ਆਪਣੇ ਮਨ ਦਾ ਜਿਹੜਾ ਮਨ ਦੇ ਅੰਦਰ ਵਿਚਾਰ ਨੇ ਉਹ ਸ਼ੁੱਧ ਰੱਖਣੇ ਚਾਹੀਦੇ ਨੇ, ਨੈਗੇਟਿਵ ਖਿਆਲ ਨੇ ਜਿਹੜੇ ਉਹ ਮਨ ਚੋਂ ਕੱਢ ਦੇਣੇ ਚਾਹੀਦੇ ਨੇ। ਜਿਵੇਂ ਕਿਸੇ ਬਾਰੇ ਗਲਤ ਸੋਚਣਾ ਜਾਂ ਗਲਤ ਵਿਚਾਰ ਮਨ ਵਿੱਚ ਜੇ ਆਉਂਦੇ ਨੇ ਤਾਂ ਉਸ ਸੋਚ ਨੂੰ ਕੱਢਣਾ ਚਾਹੀਦਾ, ਗੁੱਸੇ ਤੋਂ ਕੋਸ਼ਿਸ਼ ਕਰੋ ਕਿ ਮਨ 'ਚ ਗੁੱਸਾ ਨਾ ਆਵੇ ਤੇ ਕਿਸੇ ਦੇ ਪ੍ਰਤੀ ਜੈਲਸੀ ਨਾ ਹੋਵੇ, ਈਰਖਾ ਨਾ ਹੋਵੇ। ਕਿਸੇ ਵੀ ਤਰ੍ਹਾਂ ਦੀ ਕੋਈ ਨਿੰਦਿਆ ਚੁਗਲੀ ਜੇ ਕਿਤੇ ਹੋ ਰਹੀ ਹੈ ਤਾਂ ਉਸ ਤੋਂ ਵੱਖਰਾ ਹੋਇਆ ਜਾਵੇ। ਇਹ ਚੀਜ਼ਾਂ ਨੇ ਜਿਹੜੀਆਂ ਜਦੋਂ ਤੁਸੀਂ ਆਪਣੇ ਅੰਦਰ ਵਧੀਆ ਵਧੀਆ ਜਿਹੜੇ ਸੋਚ ਜਦੋਂ ਤੁਹਾਡੀ ਵਧੀਆ ਹੋਣ ਲੱਗਦੀ ਹੈ, ਅੰਦਰ ਵਧੀਆ ਵਿਚਾਰ ਆਉਣ ਲੱਗਦੇ ਨੇ, ਜਦੋਂ ਤੁਸੀਂ ਸਭ ਨੂੰ ਪਿਆਰ ਦੀ ਨਜ਼ਰ ਨਾਲ ਦੇਖਣ ਲੱਗਦੇ ਹੋ, ਤਾਂ ਤੁਹਾਡਾ ਜਿਹੜਾ AURA ਹੈ ਉਹ ਵੀ ਸਟਰੋਂਗ ਹੋਣ ਲੱਗਦਾ ਤੇ ਪ੍ਰਭਾਵਸ਼ਾਲੀ ਹੋਣ ਲੱਗਦਾ ਹੈ। ਸੌਣ ਤੋਂ 5 ਮਿੰਟ ਪਹਿਲਾਂ ਤੁਸੀਂ ਆਪਣੇ ਬੈੱਡ ਦੇ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਾਫ਼ ਕਰ ਲਓ, ਥੋੜ੍ਹੀ ਬਹੁਤੀ ਸਫਾਈ ਕਰ ਲਓ, ਤਾਂ ਵੀ ਜਿਹੜਾ ਤੁਹਾਡੇ ਔਰੇ ਦੇ ਉੱਤੇ ਪ੍ਰਭਾਵ ਪੈਂਦਾ ਹੈ, ਪੋਜ਼ੀਟਿਵ AURA ਹੋ ਜਾਂਦਾ ਹੈ। ਕਿਸੇ ਵੀ ਨੈਗੇਟਿਵ ਥਾਟ ਦੀ ਜਿਹੜੀ ਆਪਣੇ ਮਨ ਦੇ ਵਿੱਚ ਨਾ ਆਉਣ ਦਿਓ। ਜਿਵੇਂ ਕਈਆਂ ਨੂੰ ਹੁੰਦਾ ਵੀ ਸੋਚਦੇ ਰਹਿੰਦੇ ਨੇ ਵੀ ਆਹ ਕੰਮ ਮੇਰੇ ਤੋਂ ਨਹੀਂ ਹੋ ਸਕਦਾ, ਜਾਂ ਆਪਣੇ ਆਪ 'ਤੇ ਸ਼ੱਕ ਕਰਨਾ ਜਾਂ ਗਲਤ ਸੋਚਣਾ, ਇਹਨਾਂ ਚੀਜ਼ਾਂ ਕਰਕੇ ਵੀ ਜਿਹੜਾ ਤੁਹਾਡਾ AURA ਹੈ ਉਹ ਵੀਕ ਹੋਣ ਲੱਗਦਾ ਹੈ। ਸਾਡੇ ਸਰੀਰ ਦੀ energy ਹੀ ਹੁੰਦੀ ਆ, ਊਰਜਾ ਹੁੰਦੀ ਆ ਜਿਹੜੀ ਬਾਹਰ ਆਉਂਦੀ ਆ। ਵਿਚਾਰ ਹੁੰਦੇ ਨੇ ਸਾਡੇ ਅੰਦਰ, ਜਿੱਦਾਂ ਦੇ ਵਿਚਾਰ ਚੱਲਦੇ ਨੇ ਉਵੇਂ ਦੀ energy, ਉਵੇਂ ਦੀ ਊਰਜਾ ਸਾਡੇ ਸਰੀਰ ਦੇ ਆਲੇ ਦੁਆਲੇ ਬਣਦੀ ਆ। ਉਹ ਤਾਂ ਹੀ ਵਧੀਆ ਬਣ ਸਕਦੀ ਆ ਜੇ ਆਪਾਂ ਆਪਣੇ ਮਨ ਦੇ ਜਿਹੜੇ ਵਿਚਾਰ ਨੇ ਉਹਨਾਂ 'ਤੇ ਕੰਟਰੋਲ ਰੱਖਾਂਗੇ, ਆਪਣੇ ਬਾਰੇ ਵਧੀਆ ਵਧੀਆ ਸੋਚਾਂਗੇ ਤੇ ਕਿਸੇ ਦੇ ਲਈ ਵੀ ਬੁਰਾ ਨਹੀਂ ਸੋਚਣਾ। ਕੋਈ ਨੈਗੇਟਿਵ ਜਿਹੜਾ ਥਾਟ ਆ ਉਹ ਮਨ ਦੇ ਵਿੱਚ ਨਹੀਂ ਆਉਣਾ ਚਾਹੀਦਾ ਹੈਗਾ। ਹੁਣ ਨੰਬਰ 3 ਦੇ ਉੱਤੇ ਤੁਸੀਂ ਆਪਣਾ AURA positive ਕਰਨ ਲਈ ਕਰ ਸਕਦੇ ਹੋ ਕਿ ਸ਼ੁਕਰਾਨਾ ਕਰੋ ਰੱਬ ਦਾ। ਕੋਈ 5 ਚੀਜ਼ਾਂ ਨੇ ਉਹ ਪੇਜ ਦੇ ਉੱਤੇ ਲਿਖ ਲਓ, ਕੋਈ ਵੀ 5 ਜਿਨ੍ਹਾਂ ਦੇ ਲਈ ਤੁਸੀਂ ਰੱਬ ਦਾ ਸ਼ੁਕਰਾਨਾ ਕਰਦੇ ਹੋ, ਤੇ ਫਿਰ ਉਹਨਾਂ ਦਾ ਤੁਸੀਂ ਵਾਰ-ਵਾਰ ਹਰ ਰੋਜ਼ ਉੱਠ ਕੇ ਉਹਨਾਂ ਪੰਜੇ ਚੀਜ਼ਾਂ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਨੇ, ਰੱਬ ਨੇ, ਜਿਸ ਵੀ ਰੱਬ ਇੱਕ ਹੈ, ਪਰ ਤੁਸੀਂ ਰੱਬ ਦੇ ਜਿਸ ਰੂਪ ਨੂੰ ਵੀ ਮੰਨਦੇ ਹੋ ਉਹਨਾਂ ਲਈ ਤੁਸੀਂ ਥੈਂਕਫੁਲ ਹੋਵੋ ਕਿ ਹਾਂ, ਮੇਰੀ ਜ਼ਿੰਦਗੀ ਦੇ ਵਿੱਚ ਆਹ ਚੀਜ਼ਾਂ ਨੇ ਜਿਹੜੀਆਂ ਉਹ ਬਹੁਤ ਜ਼ਿਆਦਾ ਵਧੀਆ ਨੇ। ਸ਼ੁਕਰਾਨਾ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਪੋਜ਼ੀਟਿਵਿਟੀ ਆਉਣ ਲੱਗਦੀ ਆ, ਤੁਹਾਡਾ ਜਿਹੜਾ AURA ਹੈ ਉਹ ਪੋਜ਼ੀਟਿਵ ਹੋਣ ਲੱਗਦਾ ਹੈ ਤੇ ਲੋਕ ਤੁਹਾਡੇ ਤੋਂ ਪ੍ਰਭਾਵਿਤ ਹੁੰਦੇ ਨੇ। ਤੁਹਾਡੇ ਕੋਲ ਬੈਠਣਾ, ਤੁਹਾਡੇ ਨਾਲ ਗੱਲਬਾਤ ਕਰਨਾ, ਤੁਹਾਨੂੰ ਮਿਲਣਾ ਸਭ ਉਹਨਾਂ ਨੂੰ ਪਸੰਦ ਹੁੰਦਾ ਹੈ। ਮੈਡੀਟੇਸ਼ਨ ਨਾਲ ਵੀ ਅਸੀਂ ਆਪਣਾ AURA positive ਕਰ ਸਕਦੇ ਹਾਂ। ਜਿੰਨਾ ਵੀ ਅਸੀਂ ਧਿਆਨ ਕਰਾਂਗੇ, 20 ਮਿੰਟ ਦਾ ਜਾਂ 25 ਮਿੰਟ ਦਾ ਧਿਆਨ ਆ ਜਿਹੜਾ ਮੈਡੀਟੇਸ਼ਨ ਆ ਉਹ ਹਰ ਰੋਜ਼ ਕਰਨੀ ਚਾਹੀਦੀ ਆ। ਲੰਬੇ ਲੰਬੇ ਤੇ ਗਹਿਰੇ ਗਹਿਰੇ ਸਾਹ ਨੇ ਜਿਹੜੇ ਉਹ ਉਹਨਾਂ ਦੀ ਪ੍ਰੈਕਟਿਸ ਕਰੋ, ਲੰਬੇ ਲੰਬੇ ਸਾਹ ਲਓ, ਡੀਪ ਬਰੀਥਿੰਗ ਕਰੋ। ਤੁਸੀਂ ਨੋਟਿਸ ਕੀਤਾ ਹੋਣਾ ਜਦੋਂ ਵੀ ਤੁਸੀਂ ਕਦੇ ਘਬਰਾਹਟ 'ਚ ਹੁੰਦੇ ਹੋ ਜਾਂ ਚਿੰਤਾ 'ਚ ਹੁੰਦੇ ਹੋ ਤਾਂ ਤੁਹਾਡੇ ਜਿਹੜੇ ਸਾਹ ਦੀ ਗਤੀ ਆ ਉਹ ਤੇਜ਼ ਹੋ ਜਾਂਦੀ ਆ, ਉਹ ਤੇਜ਼ੀ ਨਾਲ ਚੱਲਦੇ ਨੇ, ਹੈ ਨਾ। ਤੇ ਉਸੇ ਤਰ੍ਹਾਂ ਹੀ ਤੁਹਾਡਾ ਫਿਰ ਉਹਦੇ ਨਾਲ AURA ਵੀ ਪ੍ਰਭਾਵਿਤ ਹੁੰਦਾ ਹੈ। ਜਿਹੜੇ ਵਿਅਕਤੀ ਸਥਿਰ ਰਹਿੰਦੇ ਨੇ, ਜਿਨ੍ਹਾਂ ਦੇ ਉੱਤੇ ਕਿਸੇ ਵੀ ਖੁਸ਼ੀ ਗਮੀ ਦਾ ਤੁਰੰਤ ਪ੍ਰਭਾਵ ਨਹੀਂ ਪੈਂਦਾ, ਉਹਨਾਂ ਦਾ ਜਿਹੜਾ AURA ਹੁੰਦਾ ਉਹ ਪ੍ਰਭਾਵਸ਼ਾਲੀ ਹੁੰਦਾ ਹੈ ਤੇ ਲੋਕ ਉਹਨਾਂ ਦੀ ਜਿਹੜੀ ਗੱਲ ਆ ਉਹ ਧਿਆਨ ਨਾਲ ਸੁਣਦੇ ਵੀ ਨੇ। ਪਰ ਕੁਝ ਲੋਕਾਂ ਦਾ ਤੁਸੀਂ ਵੇਖਿਆ ਹੋਣਾ ਕਿ ਉਹ ਹੜਬੜਾਹਟ ਵਿੱਚ ਰਹਿੰਦੇ ਨੇ, ਜਲਦਬਾਜ਼ੀ ਵਿੱਚ ਰਹਿੰਦੇ ਨੇ, ਕਿਸੇ ਵੀ ਕੰਮ ਨੂੰ ਸਹੀ ਤਰੀਕੇ ਨਾਲ ਨਹੀਂ ਕਰਦੇ, ਜਾਂ ਤਾਂ ਬਹੁਤ ਜ਼ਿਆਦਾ ਖੁਸ਼ੀ ਵਿੱਚ ਜਾਂ ਬਹੁਤ ਜ਼ਿਆਦਾ ਥੋੜ੍ਹੀ ਜਿਹੀ ਵੀ ਗੱਲ ਕੋਈ ਆਈ ਪਰੇਸ਼ਾਨੀ ਵਾਲੀ, ਇੱਕਦਮ ਪਰੇਸ਼ਾਨ ਹੋ ਜਾਂਦੇ ਨੇ, ਤਾਂ ਉਹ ਔਰੇ ਨੂੰ ਵੀ ਪ੍ਰਭਾਵਿਤ ਕਰਦੀ ਆ। ਆਪਣਾ AURA ਜਿਹੜਾ ਉਹ ਪ੍ਰਭਾਵਸ਼ਾਲੀ ਬਣਾਉਣ ਲਈ, ਪੋਜ਼ੀਟਿਵ ਬਣਾਉਣ ਲਈ ਬਹੁਤ ਜ਼ਰੂਰੀ ਹੈ ਕਿ ਤੁਸੀਂ ਉਹਨਾਂ ਲੋਕਾਂ ਕੋਲ ਰਹੋ ਜਿਹੜੇ ਪੋਜ਼ੀਟਿਵ ਨੇ, ਵਧੀਆ ਸੋਚਦੇ ਨੇ, ਚੰਗਾ ਸੋਚਦੇ ਨੇ, ਜੋ ਲੋਕਾਂ ਬਾਰੇ ਨਾ ਜੈਲਸੀ ਰੱਖਦੇ ਨੇ, ਨਾ ਕੋਈ ਈਰਖਾ ਰੱਖਦੇ ਨੇ, ਨਾ ਕੋਈ ਵੈਰ ਵਿਰੋਧ ਰੱਖਦੇ ਨੇ, ਨਾ ਕੋਈ ਲੜਾਈ ਝਗੜਾ ਕਰਦੇ ਨੇ। ਜੇਕਰ ਤੁਹਾਡੇ ਸਰਾਊਂਡਿੰਗ ਇੱਦਾਂ ਦੇ ਲੋਕ ਹੈਗੇ ਨੇ ਜੋ ਦੂਜਿਆਂ ਬਾਰੇ ਗਲਤ ਸੋਚਦੇ ਨੇ ਜਾਂ ਲੜਾਈ ਝਗੜਾ ਕਰਦੇ ਨੇ, ਤਾਂ ਇੱਦਾਂ ਦੇ ਲੋਕਾਂ ਤੋਂ ਤੁਸੀਂ ਦੂਰ ਰਹੋ, ਉਹਨਾਂ ਤੋਂ ਦੂਰੀ ਬਣਾ ਲਓ। ਇਹਦੇ ਨਾਲ ਵੀ ਤੁਹਾਡਾ ਜਿਹੜਾ AURA ਹੈ ਉਹ ਪ੍ਰਭਾਵਸ਼ਾਲੀ ਬਣ ਜਾਵੇਗਾ। ਆਪਣੇ ਆਪ ਦਾ ਖਿਆਲ ਰੱਖਣਾ ਵੀ ਬਹੁਤ ਜ਼ਰੂਰੀ ਹੈ। ਜਿਵੇਂ ਜਿਹੜੀ ਨੀਂਦ ਹੈ ਉਹ ਸਹੀ ਤਰੀਕੇ ਨਾਲ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਣੇ ਸਰੀਰ ਨੂੰ ਸਾਫ਼ ਰੱਖਣਾ, ਚੰਗੀ ਤਰ੍ਹਾਂ ਡਰੈਸ ਅਪ ਹੋਣਾ, ਇਹ ਚੀਜ਼ਾਂ ਨੇ ਜਿਹੜੀਆਂ ਇਹ ਵੀ ਤੁਹਾਡੇ ਔਰੇ ਦੇ ਉੱਤੇ ਪ੍ਰਭਾਵ ਪਾਉਂਦੀਆਂ ਨੇ। ਮਾਫ਼ ਕਰਨਾ, ਜੇ ਕੋਈ ਕਿਸੇ ਤੋਂ ਗਲਤੀ ਹੋਈ ਹੈ ਜਾਣੇ ਅਣਜਾਣੇ ਵਿੱਚ, ਸਭ ਤੋਂ ਪਹਿਲਾਂ ਇਹ ਕਿ ਉਹਨੂੰ ਮਾਫ਼ ਕਰ ਦਿਓ। ਜਦੋਂ ਤੱਕ ਤੁਸੀਂ ਮਾਫ਼ ਨਹੀਂ ਕਰੋਗੇ, ਤੁਹਾਡਾ ਦਿਲ ਆ ਜਿਹੜਾ ਉਹ ਭਾਰਾ ਭਾਰਾ ਰਹੇਗਾ, ਕਿਉਂਕਿ ਉਹਦੇ ਅੰਦਰ ਗੁੱਸਾ ਰਹੇਗਾ, ਚਿੰਤਾ, ਘਬਰਾਹਟ, ਬੇਚੈਨੀ ਜ਼ਰੂਰ ਰਹੇਗੀ। ਜਦੋਂ ਆਪਾਂ ਕਿਸੇ ਨੂੰ ਮਾਫ਼ ਕਰ ਦਿੰਦੇ ਹਾਂ, ਚਾਹੇ ਜਿੰਨੀ ਵੱਡੀ ਮਰਜ਼ੀ ਗਲਤੀ ਹੋਵੇ, ਜਦੋਂ ਮਾਫ਼ ਕਰ ਦਿੰਦੇ ਹਾਂ ਤਾਂ ਜਿਹੜਾ ਮਨ ਹੈ ਉਹ ਸ਼ਾਂਤ ਹੋ ਜਾਂਦਾ ਹੈ ਤੇ ਸਾਡੇ ਅੰਦਰੋਂ ਇੱਕ ਪੋਜ਼ੀਟਿਵ ਐਨਰਜੀ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਜਿਹੜੀ ਸਾਡੇ ਔਰੇ ਨੂੰ ਪ੍ਰਭਾਵਿਤ ਕਰਦੀ ਹੈ। ਮਨ ਵਿੱਚ ਸ਼ਾਂਤੀ ਬਣਾਏ ਰੱਖਣਾ ਬਹੁਤ ਜ਼ਰੂਰੀ ਹੈ ਤੇ ਕੌਨਫੀਡੈਂਸ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਤੁਸੀਂ ਜੋ ਕੰਮ ਕਰ ਰਹੇ ਹੋ, ਕੀ ਕਰ ਰਹੇ ਹੋ, ਕਿਵੇਂ ਕਰ ਰਹੇ ਹੋ, ਮਨ ਦੇ ਅੰਦਰ ਪੂਰਾ ਤੁਹਾਨੂੰ ਆਤਮ ਵਿਸ਼ਵਾਸ ਹੈ ਜਿਹੜਾ ਉਹ ਬਣਿਆ ਹੋਇਆ ਹੋਣਾ ਚਾਹੀਦਾ ਹੈ ਤੇ ਜਿਹੜੀ ਮਨ ਦੇ ਅੰਦਰ ਹਲਚਲ ਹੈ ਉਸ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰੋ। ਜਿਸ ਵਿਅਕਤੀ ਨੂੰ ਪਤਾ ਹੁੰਦਾ ਹੈ ਕਿ ਉਹਦੀ ਲਾਈਫ ਦੀ ਡਾਇਰੈਕਸ਼ਨ ਕੀ ਹੈ, ਉਸ ਵਿਅਕਤੀ ਦਾ ਜਿਹੜਾ AURA ਹੈ ਉਹ ਹਮੇਸ਼ਾ ਹੀ ਪ੍ਰਭਾਵਸ਼ਾਲੀ ਹੁੰਦਾ ਹੈ। ਤੁਹਾਡਾ AURA ਹੀ ਜੋ ਹੈ ਉਹ ਤੁਹਾਡੀ ਸੱਚੀ ਪਹਿਚਾਣ ਹੈ। ਜੇ ਤੁਹਾਡੇ ਮਨ ਦੇ ਅੰਦਰ ਕਿਸੇ ਵੀ ਪ੍ਰਕਾਰ ਦਾ ਕੋਈ ਵੈਰ ਵਿਰੋਧ ਨਹੀਂ ਹੈ ਕਿਸੇ ਦੇ ਲਈ, ਕੋਈ ਈਰਖਾ ਨਹੀਂ ਹੈ, ਕੋਈ ਸ਼ਿਕਾਇਤ ਨਹੀਂ, ਗਿਲਾ ਨਹੀਂ, ਸ਼ਿਕਵਾ ਨਹੀਂ, ਕੁਛ ਨਹੀਂ ਹੈਗਾ, ਮਨ ਸ਼ਾਂਤ ਹੈ, ਤਾਂ ਤੁਹਾਡਾ ਜਿਹੜਾ AURA ਹੈ ਆਪਣੇ ਆਪ ਹੀ ਪ੍ਰਭਾਵਸ਼ਾਲੀ ਬਣ ਜਾਂਦਾ ਹੈ, ਅਟਰੈਕਟਿਵ ਬਣ ਜਾਂਦਾ ਹੈ। ਬੇਸ਼ੱਕ ਜਿਹੜਾ AURA ਹੈ ਇਹਨੂੰ ਅਸੀਂ ਦੇਖ ਨਹੀਂ ਸਕਦੇ, ਪਰ ਅਸੀਂ ਮਹਿਸੂਸ ਕਰ ਸਕਦੇ ਹਾਂ। ਸਾਹਮਣੇ ਵਾਲਾ ਵਿਅਕਤੀ ਹੈ ਜਿਹੜਾ ਉਹ ਸਾਡੇ ਨਾਲ ਭਾਵੇਂ ਜਿਵੇਂ ਮਰਜ਼ੀ ਗੱਲਬਾਤ ਕਰੀ ਜਾਵੇ, ਹੋ ਸਕਦਾ ਹੈ ਆਪਣੀ ਗੱਲਬਾਤ ਦੇ ਅੰਦਰ ਉਹ ਕੁਛ ਲੁਕੋ ਵੀ ਰਿਹਾ ਹੋਵੇ, ਪਰ ਜਿਹੜਾ ਉਸਦੇ ਵੱਲੋਂ ਆ ਰਿਹਾ AURA ਹੈ, ਐਨਰਜੀ ਹੈ, ਵਾਈਬ ਹੈ, ਉਹ ਸਾਨੂੰ ਮਹਿਸੂਸ ਹੋ ਜਾਂਦੀ ਹੈ ਕਿ ਉਸ ਵਿਅਕਤੀ ਦੇ ਅੰਦਰ ਕੀ ਚੱਲ ਰਿਹਾ ਹੈ। ਸੋ ਅੱਜ ਦਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਜਲਦੀ ਹੀ ਮਿਲਾਂਗੇ ਕਿਸੇ ਹੋਰ ਨਵੇਂ ਵੀਡੀਓ ਦੇ ਨਾਲ। Thank you for watching.